ਹਾਂਜੀ ਬਾਈ ਰਜਿੰਦਰ, ਜਦੋਂ ਆਪਾਂ ਬੱਕਰੀਆਂ ਵਾਲੇ ਭਰਾਵਾਂ ਦੀਆਂ ਵੀਡੀਓ ਪਾਉਣੇ ਆ ਬਾਈ ਪੇਜ ਤੇ, ਕਈ ਭਰਾ ਨਾ ਐਂ ਕਮੈਂਟ ਕਰਦੇ ਹੁੰਦੇ ਆ, ਕਹਿੰਦੇ ਯਾਰ ਬੱਕਰੀਆਂ ਵਾਲੇ ਤਾਂ ਦਰਖਤਾਂ ਦੇ ਵੈਰੀ ਆ, ਇਹਨਾਂ ਦੇ ਪੰਜਾਬ ਦੇ ਵਿੱਚ ਬੈਨ ਲੱਗਣਾ ਚਾਹੀਦਾ, ਵੀ ਸਾਰੇ ਬੰਦਿਆਂ ਨੂੰ ਉਹ ਇੱਕੋ ਰੱਸੀ ਟਪਾ ਦਿੰਦੇ ਆ।
ਹੂੰ
ਕੀ ਕਹਿਣਾ ਚਾਹੋਗੇ ਇਹਨਾਂ ਤੇ ਜੀ?
ਨਹੀਂ, ਦਰਖਤ ਇਕੱਲੇ ਵੱਢਣੇ ਵੀ ਨਹੀਂ ਚਾਹੀਦੇ, ਨਾਲ ਲਾਉਣ ਦਾ ਸ਼ੌਂਕ ਵੀ ਰੱਖਣਾ ਚਾਹੀਦਾ।
ਹਾਂਜੀ।
ਉਹਨਾਂ ਦੇ ਵੀ ਕੁਛ ਹੱਦ ਤੱਕ ਗੱਲ ਸਹੀ ਹੈ, ਪਰ ਰੌਲਾ ਇਹ ਹੈ ਵੀ ਇਹ ਇਕੱਲੇ ਬੱਕਰੀਆਂ ਵਾਲੇ ਦਿਸ ਜਾਂਦੇ ਇਹਨਾਂ ਨੂੰ ਵੱਢਦੇ, ਤੇ ਜਿਹੜੇ ਜੜਾਂ ਚੋਂ ਪੱਟ ਕੇ ਟਰਾਲੀਆਂ ਟਰਾਲੀਆਂ ਦੀਆਂ ਟਰਾਲੀਆਂ ਪੰਚਾਇਤੀ ਜ਼ਮੀਨਾਂ ਚੋਂ ਤੇ ਜਿਵੇਂ ਆ ਡਰੇਨ ਹੈ ਇਹਨਾਂ ਤੋਂ ਵੇਚ ਜਾਂਦੇ ਨੇ, ਇਹ ਕਾਹਤੋਂ ਨਹੀਂ ਦੀਂਦੇ ਇਹਨਾਂ ਤੋਂ?
ਠੀਕ ਹੈ ਬਾਈ। ਹਾਂਜੀ।
ਸਾਡਾ ਵੱਢਿਆ ਤਾਂ ਫੇਰ ਦੂਰੀ ਯਾਰ ਫੁੱਟ ਖੜਦਾ, ਜਿਹੜੇ ਜੜਾਂ ਚੋਂ ਚੱਕ ਤੇ ਉਹਨਾਂ ਬਾਰੇ ਇਹ ਕੀ ਕਹਿੰਦੇ ਲੋਕ?
ਹਾਂਜੀ। ਹਾਂਜੀ ਹਾਂਜੀ।
ਬਾਕੀ ਬੱਕਰੀਆਂ ਵਾਲਿਆਂ ਨੂੰ ਇੰਨਾ ਕੁ ਵੀ ਪਤਾ ਵੀ ਇਹ ਆਕਸੀਜਨ ਦਿੰਦੇ ਆ।
ਹੂੰ।
ਬੱਕਰੀਆਂ ਵਾਲੇ ਉਹ ਪਹਿਲਾਂ ਵਾਲੇ ਅਨਪੜ੍ਹ ਹੈ ਨਹੀਂਗੇ, ਪਰ ਸੌ ਦੇ ਵਿੱਚੋਂ ਜਿਹੜੇ ਕਮੈਂਟ ਕਰਨ ਵਾਲੇ ਹੁੰਦੇ ਆ ਉਹਨਾਂ ਦੇ ਵਿੱਚੋਂ ਸੌ ਦੇ ਵਿੱਚੋਂ ਮੈਨੂੰ ਲੱਗਦਾ ਵੀ ਨੱਬੇ ਪਰਸੈਂਟ ਲੋਕ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੇ ਆਪ ਵੀ ਨਹੀਂ ਦਰਖਤ ਲਾਇਆ ਹੁੰਦਾ ਕਦੇ।
ਹਾਂਜੀ। ਹਾਂ, ਕਦੇ ਲਾਇਆ ਨੀ, ਪਾਣੀ ਨਹੀਂ ਪਾਇਆ ਦਰਖਤ ਨੂੰ ਕਦੇ।
ਹਾਂ, ਉਹ ਇਕੱਲੇ ਕਮੈਂਟਾਂ ਜੋਗਰੇ ਹੁੰਦੇ ਆ। ਸਾਡੇ ਤੋਂ ਸਿਵਿਆਂ ਦੇ ਵਿੱਚ ਗਿਆ ਜਿਹੜੀਆਂ ਉਹ ਜਿੰਨੀਆਂ ਡੇਕਾਂ ਲੱਗੀਆਂ, ਜਿੱਦੇ ਹੁਣ ਤੂੰ ਐ ਤੈਨੂੰ ਮੈਂ ਫੋਟੋ ਵੀ ਦਿਖਾ ਦੂੰ, ਉਦੋਂ ਤੈਨੂੰ ਸਾਡੀ ਸਿਆਣ ਵੀ ਨਹੀਂ ਹੋਣੀ ਸੀ, ਏਡੇ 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 ਸੀ।
ਹਾਂਜੀ।
ਉਹ ਸਾਡੀਆਂ ਆਪ ਦੀਆਂ ਲਾਈਆਂ ਹੋਈਆਂ। ਸਾਡੇ ਕਬਰਸਤਾਨ ਦੇ ਵਿੱਚ ਚੁਰਾਸੀ ਦਰਖਤ ਸਾਡੇ ਆਪ ਦੇ ਲਾਏ ਵੇ ਆ।
ਠੀਕ ਹੈ। ਹਾਂਜੀ।
ਉਹ ਮੰਡੀ ਦੇ ਵਿਚਾਲੇ ਜਿਹੜਾ ਬੋਰਡ ਖੜਾ ਉਹ ਸਾਡਾ ਆਪ ਦਾ ਲਾਇਆ ਵਾ।
ਠੀਕ ਹੈ ਬਾਈ।
ਇਹਨਾਂ ਨੂੰ ਜਿੰਨੇ ਆ ਦਰਖਤ ਆਸੇ ਪਾਸੇ, ਇੱਥੇ ਸਾਡੇ ਪਿੰਡ ਦਾ ਸੀ ਉਹ ਬਾਬਾ ਬਾਬਾ ਮੰਦਰ ਸਿੰਘ ਉਹਦਾ ਨਾਂ, ਉਹਨੂੰ ਇੱਥੇ ਕਣਕ ਉਹ ਇੰਨੇ ਕੁ ਥਾਂ 'ਚ ਬੀਜਦਾ ਹੁੰਦਾ ਸੀ।
ਹਾਂਜੀ।
ਇਹ ਟੋਹੇ ਪਟਾ ਪਟਾ ਕੇ ਪਾਈਪਾਂ ਨਾਲ ਨਪਾ ਨਪਾ ਕੇ ਇਹ ਪਾਣੀ ਸਾਡਾ ਆਪਦਾ ਚਾਲੂ ਕਰਾਇਆ ਵਾ ਇੱਥੇ ਸਾਰਾ ਕੁਛ।
ਅੱਛਾ। ਅੱਛਾ ਬਾਈ।
ਹਾਂ, ਤੇ ਕੋਈ ਬੱਕਰੀਆਂ ਵਾਲਿਆਂ ਨੂੰ ਵੀ ਚਾਹੀਦਾ ਵੀ ਦਰਖਤ ਉਹਨਾਂ ਨੂੰ ਵੀ ਲਾਉਣੇ ਚਾਹੀਦੇ, ਲਾਉਣੇ ਵੀ ਚਾਹੀਦੇ ਵੀ ਜਿੱਥੇ ਵਿਹਲੇ ਥਾਂ ਪਏ ਆ ਮੋੜਿਆਂ ਦੀ ਬਾੜ ਹੀ ਕਰਨੀ ਆ, ਗੱਡ ਦਿਓ ਤੁਸੀਂ, ਨੌ ਦੇ ਜਾਂਦੇ ਪਾਣੀ ਪਾ ਦਿਆ ਕਰੋ।
ਹਾਂ, ਲਾਉਣੇ ਵੀ ਚਾਹੀਦੇ ਹਨਾ ਇਹ ਗੱਲ। ਹੂੰ। ਬਾਕੀ ਛੋਟਾ ਦਰਖਤ ਨਹੀਂ ਚਲੋ ਵੱਢਣਾ ਚਾਹੀਦਾ, ਵੱਡੇ ਦਾ ਛਾਂਗ ਹੀ ਲੈਂਦੇ ਆਪਾਂ, ਜੰਗਲਾਤ ਵਾਲੇ ਨੇ ਵੀ ਛਾਂਗਣੇ ਹੁੰਦੇ ਆ।
ਸੰਗਣਾ ਹੀ ਹੈ ਇਕੱਲਾ। ਹੂੰ ਹੂੰ ਹੂੰ
ਬੱਕਰੀਆਂ ਵਾਲੇ ਤਾਂ ਬਈ ਤਿੰਨ ਚਾਰ ਦਰਖਤ ਹੀ ਜ਼ਿਆਦਾ ਛਾਂਗਦੇ, ਜਿਵੇਂ ਡੇਕ, ਅਰਜਨ ਹਨਾ, ਬਾਕੀ ਦਰਖਤ ਬਹੁਤ ਆ।
ਹਾਂ, ਅਰਜਨ, ਬੋਹੜ, ਪਿੱਪਲ, ਪਿਲਕਣ ਖਾ ਜਾਂਦੀਆਂ, ਖਾ ਜਾਂਦੀਆਂ।
ਪਿਲਕਣ ਖਾ ਲੈਂਦੀ ਬੱਕਰੀ।
ਸਿਆਲਾਂ 'ਚ ਤਾਂ ਭਲਾ ਬੰਦਾ ਵੱਢ ਕੇ ਪਾ ਦੇ, ਉਹ ਵੀ ਖਾ ਜਾਣ, ਭੁੱਖੀਆਂ ਇਹ।
ਠੀਕ ਹੈ ਬਾਈ।